ਅੰਤ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਆ।
ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ।
ਨਿਰਭੈ ਪਾਵੈ ਬਾਸ।
ਯਤਨ ਵਹਤ ਮੈਂ ਕਰ ਰਹਿਆ।
ਮਿਟਿਓ ਨ ਮਨ ਕੋ ਮਾਨ।
ਗੁਰਮਤਿ ਸਿਉ ਨਾਨਕ ਫਦਿਆ।
ਰਾਖ ਲਿਓ ਭਗਵਾਨ।
ਬਾਲ ਜਵਾਨੀ ਹਰ ਵਿਰਦ ਫਨਾ।
ਤੀਨ ਅਵਸਥਾ ਜਾਨ।
ਕਹੋ ਨਾਨਕ ਹਰ ਭਜਨ ਬਿਨਾ।
ਬਿਰਥਾ ਸਭ ਹੀ ਮਾਨ।
ਤਰਣ ਹੁਤੋ ਸੋ ਨਾ ਕੀਆ।
ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਿਆ।
ਅਬ ਕਿਉ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਹਿਆ।
ਨਿਕਸਤ ਨਾਹਿ ਨ ਮੀਤ।
ਨਾਨਕ ਮੂਰਤ ਚਿਤਰ ਜਿਆ।
ਛਾਡਤ ਨਾਹਿ ਨ ਭੀਤ।
ਨਰ ਚਾਹਤ ਕਛ ਔਰ।
ਔਰੈ ਕੀ ਔਰੈ ਪਈ।
ਜਿਵੇਂ ਆਪ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਸੋਲਾਂ ਸਾਲਾਂ ਤੋਂ ਇਸ ਘੱਗਰ ਦੇ ਪੁਲ ਦੇ ਉੱਪਰ ਆਸ-ਪਾਸ ਦੇ
ਚਿਤਵਤ ਰਹਿਓ ਠਗਾਰ।
ਨਾਨਕ ਫਾਸੀ ਗਲ ਪਰੀ।
ਪਿੰਡ ਜਿਵੇਂ ਅਨਦਾਨਾ, ਨਵਾਗਾਉਂ, ਹੋਤੀਪੁਰ, ਸ਼ਾਹਪੁਰ ਥੇੜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਅਖੰਡ ਪਾਠ ਕਰਵਾਏ ਜਾਂਦੇ ਨੇ, ਕਿਉਂਕਿ ਫਸਲਾਂ ਦੀ ਸੁੱਖ ਸ਼ਾਂਤੀ ਵਾਸਤੇ ਇਹ ਅਖੰਡ ਪਾਠ ਕਰਵਾਏ ਜਾਂਦੇ ਨੇ।
ਯਤਨ।
ਉਸੇ ਤਰ੍ਹਾਂ ਅੱਜ ਵੀ ਇਹ ਅਖੰਡ ਪਾਠ ਕਰਵਾਇਆ ਗਿਆ, ਜਿੱਥੇ ਕਿ ਸੰਗਤਾਂ ਵਾਸਤੇ ਲੰਗਰ ਪਾਣੀ ਦੀ ਵਿਵਸਥਾ ਹੈ, ਜਲੇਬੀਆਂ ਨੇ, ਕੜਾਹ ਪ੍ਰਸ਼ਾਦ ਹੈ ਔਰ ਲੰਗਰ, ਬ੍ਰੈਡ ਪਕੌੜਾ ਔਰ ਹਰ ਤਰ੍ਹਾਂ ਦਾ ਜੋ ਸਮਾਨ ਹੈ, ਵਿਵਸਥਾ ਹੈ ਲੰਗਰ ਦਾ, ਉਹ ਤਿਆਰ ਕਰਨ ਵਿੱਚ ਸੰਗਤਾਂ ਜੁਟੀਆਂ ਹੋਈਆਂ ਨੇ। ਆਓ ਅੱਜ ਤੁਹਾਨੂੰ ਕੁਝ ਇੱਥੋਂ ਦੀ ਵਿਵਸਥਾ ਜਿਹੜੀ ਉਹਦੇ ਬਾਰੇ ਆਪਾਂ ਪਹਿਲਾਂ ਕੁਝ ਜਾਣਕਾਰੀ ਦੇ ਦਈਏ ਕਿ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਜਲੇਬੀਆਂ ਦਾ ਲੰਗਰ ਜੋ ਭੰਡਾਰ ਕੀਤਾ ਜਾ ਰਿਹਾ ਹੈ, ਇਸ ਦੇ ਨਾਲ ਹੀ ਇਹ ਸਾਡੇ ਉਹ ਸੱਜਣ ਨੇ ਜੋ ਬੜੀ ਅਣਥੱਕ ਮਿਹਨਤ ਦੇ ਨਾਲ ਆ ਸਬਜ਼ੀ ਦੇ ਟੱਬ ਨੇ ਲੰਗਰ ਵਾਸਤੇ ਇਹ ਸਟੋਰ ਕੀਤਾ ਜਾ ਰਿਹਾ ਹੈ ਤਾਂ ਕਿ ਸੰਗਤਾਂ ਨੂੰ ਸਮੇਂ ਸਿਰ ਇਹ ਲੰਗਰ ਵਰਤਾਇਆ ਜਾਏਗਾ। ਉਹਦੇ ਨਾਲ ਹੀ ਇਹ ਦੇਖੋ ਅੱਗੇ ਫਿਰ ਸਬਜ਼ੀ ਹੈ ਜਿਹੜੀ ਉਹ ਦਾਲ ਉਹ ਤਿਆਰ ਕੀਤੀ ਜਾ ਰਹੀ ਹੈ ਸੇਵਾਦਾਰਾਂ ਵੱਲੋਂ, ਇਹ ਤੁਸੀਂ ਦੇਖ ਰਹੇ ਹੋ। ਇਹਦੇ ਨਾਲ ਹੀ ਅੱਗੇ ਤੁਸੀਂ ਦੇਖੋ ਇਹ ਚਾਹ ਦਾ ਲੰਗਰ ਵੀ ਤਿਆਰ ਕੀਤਾ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਅਣ ਮਿਹਨਤ ਦੇ ਨਾਲ ਬਿਨਾਂ ਕਿਸੇ ਮਤਭੇਦ ਦੇ ਨਾਲ ਲੋਕ ਇੱਥੇ ਆ ਕੇ ਆਪਣੀ ਸੇਵਾ ਕਰਦੇ ਨੇ ਤਾਂ ਕਿ ਜੋ ਇੱਥੇ ਦੀ ਫਸਲਾਂ ਨੇ ਉਹ ਸੁੱਖ ਸ਼ਾਂਤੀ ਨਾਲ ਨੇਪਰੇ ਚਾੜ੍ਹ ਸਕਣ। ਆਹ ਦੇਖੋ ਸੰਗਤਾਂ ਵੱਲੋਂ ਬ੍ਰੈਡ ਪਕੌੜਾ ਤਿਆਰ ਕੀਤਾ ਜਾ ਰਿਹਾ ਹੈ ਜੋ ਕਿ ਆਉਣ ਵਾਲੀ ਸੰਗਤਾਂ ਨੂੰ ਵਰਤਾਇਆ ਜਾਏਗਾ। ਇਹ ਤੁਸੀਂ ਦੇਖ ਰਹੇ ਹੋ ਅਣਦਾਣਾ ਘੱਗਰ ਪੁਲ ਦੀਆਂ ਉਹ ਤਸਵੀਰਾਂ ਜਿੱਥੇ ਸੰਗਤਾਂ ਵੱਲੋਂ ਪਨੀਰ ਦੀ ਸੇਵਾ ਵੀ ਕੀਤੀ ਗਈ ਹੈ ਤੇ ਇਹ ਸਾਡੇ ਸੇਵਾਦਾਰ ਨੇ ਜੋ ਪਨੀਰ ਦੀ ਤਿਆਰੀ ਕਰ ਰਹੇ ਨੇ ਸਬਜ਼ੀ ਵਿੱਚ ਪਾਉਣ ਵਾਸਤੇ। ਇਹ ਪਨੀਰ ਕੱਟ ਕੱਟ ਕੇ ਹੁਣ ਤਿਆਰ ਕੀਤਾ ਜਾ ਰਿਹਾ। ਇੱਧਰ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹ ਆਪਣੇ ਸੇਵਾ ਵਿੱਚ ਨਿਪੁੰਨ ਨੇ ਰੋਟੀਆਂ ਬਣਾਉਣ ਵਿੱਚ। ਤੁਸੀਂ ਇਹ ਦੇਖ ਰਹੇ ਹੋ ਕਿ ਇਹ ਬੀਬੀਆਂ ਇੱਥੇ ਬਿਨਾਂ ਕਿਸੇ ਮਤਭੇਦ ਤੋਂ ਹਰ ਇੱਕ ਔਰਤ, ਹਰ ਇੱਕ ਬੀਬੀ ਇੱਥੇ ਰੋਟੀਆਂ ਬਣਾਉਣ ਵਿੱਚ ਲੱਗੀ ਹੋਈ ਹੈ। ਤਾਂ ਇਹ ਤੁਸੀਂ ਵਿਵਸਥਾ ਜਿਹੜੀ ਹੈ ਇਹ ਘੱਗਰ ਪੁਲ ਅਣਦਾਣਾ ਦੀਆਂ ਇਹ ਲਾਈਵ ਤਸਵੀਰਾਂ ਨੇ ਜਿਹੜੀ ਮੈਂ ਤੁਹਾਨੂੰ ਆਪਣੇ ਮਾਲਵਾ ਪੰਜਾਬ ਚੈਨਲ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚੇ ਔਰ ਉਹ ਇਹੀ ਦੁਆਵਾਂ ਕਰੇ ਕਿ ਪਰਮਾਤਮਾ ਹਰ ਇੱਕ। ਜਿਵੇਂ ਹਰ ਸਾਲ ਦੀ ਤਰ੍ਹਾਂ ਇੱਥੇ ਅਖੰਡ ਪਾਠ ਆਪਾਂ ਘੱਗਰ ਦੇ ਉੱਪਰ ਰਖਾਏ ਜਾਂਦੇ ਹੈਗੇ, ਇਸ ਸਾਲ ਵੀ ਤੁਸੀਂ ਰਖਾਈ ਹੈ ਰਖਾਏ ਨੇ ਅਖੰਡ ਪਾਠ, ਇਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਥੇ
ਜਿਹੜਾ ਹੈਗਾ ਇਹ ਪਿਛਲੇ ਲੰਮੇ ਸਮੇਂ ਤੋਂ ਇਹ ਫਲੱਡ ਦਾ ਇਲਾਕਾ ਸੀਗਾ। ਆਏ ਸਾਲ ਇੱਥੇ ਕੁਦਰਤੀ ਮਾਰ ਪੈ ਜਾਂਦੀ ਸੀਗੀ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸੀ। ਤੇ ਫਿਰ ਸਾਰੇ ਪਿੰਡਾਂ ਨੇ ਰਲ ਕੇ ਇਹ ਉਪਰਾਲਾ ਕੀਤਾ ਭਈ ਇੱਥੇ ਕਿਤੇ ਨਾ ਕਿਤੇ ਰੱਬ ਦਾ ਨਾਂ ਦਾ ਜਾਪ ਕੀਤਾ ਜਾਵੇ ਤਾਂ ਜੋ ਇਸ ਕੁਦਰਤੀ ਕਰੋਪੀ ਤੋਂ ਬਚਿਆ ਜਾ ਸਕੇ।
ਪ੍ਰਾਨੀ ਕਛੂ ਨ ਚਿਤਈ।
ਪਿਛਲੇ ਸੋਲਾਂ ਸਾਲ ਤੋਂ ਲਗਾਤਾਰ ਅਨਦਾਨਾ, ਨਵਾਂਗਾਉਂ, ਥੇੜੀ, ਫੋਤੀਪੁਰ, ਇਹ ਸਾਰਾ ਇਲਾਕਾ ਰਲ ਕੇ ਇੱਥੇ ਸੋਲਾਂ ਸਾਲ ਤੋਂ ਲਗਾਤਾਰ ਇਹ ਸਮਾਗਮ ਕਰਵਾ ਰਿਹਾ ਜੀ।
ਕਹੋ ਨਾਨਕ ਬਿਨ ਹਰ ਭਜਨ।
ਔਰ ਇੰਨੀ ਰੱਬ ਦੀ ਕਿਰਪਾ ਹੋਈ ਹੈ ਵੀ ਉਦੋਂ ਤੋਂ ਲੈ ਕੇ ਇੱਥੇ ਸਾਡੀ ਕਿਤੇ ਮਾਰ ਨਹੀਂ ਆਈ।
ਪੁਸਤਕਾ ਹੈ
ਤੇ ਉਸੇ ਤਰ੍ਹਾਂ ਹੀ ਪਿਛਲੇ ਸਾਲਾਂ ਤਰ੍ਹਾਂ ਲਗਾਤਾਰ ਇਸ ਸਾਲ ਵੀ ਧੂਮ ਧਮਾਲ ਹੋ ਕੇ ਜਿਹੜਾ ਇਹ ਮਹਾਰਾਜ ਦਾ ਪ੍ਰੋਗਰਾਮ ਹੈਗਾ ਅਸੀਂ ਉਹ ਕਰ ਰਹੇ ਹਾਂ। ਇਲਾਕੇ ਦਾ ਬਹੁਤ ਸਹਿਯੋਗ ਹੈ, ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ ਜੀ।
ਨਾਨਕ ਸੁਮਰੀ
ਤੇ ਨਾ ਹੀ ਇਹ ਤੋਂ ਬਾਅਦ ਕੋਈ ਮਾਰ ਹੋਈ ਹੈ, ਕੁਦਰਤ ਨੇ ਬੜੀ ਬਖਸ਼ਿਸ਼ ਕੀਤੀ ਹੈ ਇਸ ਇਲਾਕੇ ਤੇ। ਐਤਕੀ ਵੇਖੋ ਐਡੀ ਵੱਡੀ ਕਰੋਪੀ ਪੰਜਾਬ ਤੇ ਆਈ ਹੈ, ਪਰ ਸਾਡਾ ਇਲਾਕਾ ਸਭ ਤੋਂ ਨੀਵਾਂ ਹੋਣ ਦੇ ਬਾਵਜੂਦ ਵੀ ਇਸ ਕੁਦਰਤੀ ਮਿਹਰ ਕਰਕੇ ਬ- ਬਚਤ ਹੋ ਗਈ ਹੈ।
ਮਾਇਆ ਕਾਰਨ ਪਾਵਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।